ਅੱਜ ਆਪਾਂ ਬਣਾਉਣ ਲੱਗੇ ਆ ਕੁੱਕੜ ਲੱਡੂ। ਤੇ ਸੂਜੀ ਭੁੰਨ ਲਈ ਆਪਾਂ, ਦੋ ਕਿਲੋ ਸੂਜੀ ਸੀ, ਵਿੱਚ ਘਿਓ ਪਾ ਕੇ ਆਪਾਂ ਦੇਸੀ ਸੂਜੀ ਭੁੰਨ ਲਈ। ਤੇ ਹੁਣ ਇਹਦੇ 'ਚ ਆਪਾਂ ਬਰਾਬਰ ਦੀ ਖੰਡ ਪਾਉਣੀ ਆ। ਹੀ ਮਿਣ ਕੇ ਮੈਂ ਸੂਜੀ ਦੇ ਪਾਏ ਸੀ ਦੋ, ਇਹੀ ਮਿਣ ਕੇ ਦੋ ਖੰਡ ਦੇ ਪਾ ਦੇਣੀ ਇਹਦੇ ਵਿੱਚ। ਪਹਿਲਾਂ ਰਲਾ ਲੈਂਦੇ ਹਾਂ। ਇਹ ਸੁਖਮਨ ਵਾਸਤੇ ਬਣਨ ਲੱਗੇ ਆ ਕੁੱਕੜ ਲੱਡੂ ਖਾਣ ਲਈ, ਉਹਨੂੰ ਦੇ ਕੇ ਆਉਣੇ ਆ ਹੋਸਟਲ ਦੇ ਵਿੱਚ।
ਜਿਹੜਾ ਜ਼ਿਆਦਾ ਮਿੱਠਾ ਖਾਂਦਾ, ਉਹ ਜ਼ਿਆਦਾ ਵੀ ਪਾ ਸਕਦਾ ਵਾ।
ਹਾਂ,
ਜਿਹੜਾ ਜਿਹੜਾ ਨਹੀਂ
ਇਹਦੇ 'ਚ ਖੋਇਆ ਵੀ ਪੈ ਜਾਂਦਾ, ਖੋਇਆ ਵੀ ਪਾ ਸਕਦੇ,
ਜਿਹੜਾ ਨਹੀਂ ਖਾਂਦਾ, ਉਹ ਨਹੀਂ ਵੀ ਪਾ ਸਕਦਾ।
ਉਹ ਫਿੱਕੇ ਵੀ ਰੱਖ ਸਕਦਾ।
ਉਹ ਫਿੱਕੇ ਵੀ ਰੱਖ ਸਕਦਾ।
ਹੂੰ ਇਹਦੇ ਵਿੱਚ ਹੋਰ ਵੀ ਹਜੇ ਸਮਾਨ ਪੈਣਾ, ਹਜੇ ਜਦੋਂ ਥੋੜ੍ਹੀ ਜਿਹੀ ਠੰਡੀ ਹੋ ਜਾਊਗੀ ਉਸ ਤੋਂ ਬਾਅਦ ਹੀ ਉਹ ਪਾਉਣਾ, ਉਹ ਵੀ ਤੁਹਾਨੂੰ ਅੱਗੇ ਵਿਖਾਵਾਂਗੇ। ਸੁਖਮਨ ਸਾਡਾ ਮਿੱਠਾ ਤੇਜ਼ ਖਾਂਦਾ, ਇਸ ਕਰਕੇ ਅਸੀਂ ਵਾਹਵਾ ਹੀ ਮਿੱਠਾ ਪਾਉਣ ਲੱਗੇ। ਤੇ ਵੀਡੀਓ ਵਧੀਆ ਲੱਗਦੀ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਤੁਹਾਨੂੰ ਕਿਵੇਂ ਦੀ ਵੀਡੀਓ ਲੱਗਦੀ। ਕੱਲ੍ਹ ਸਾਡੇ ਤੋਂ ਵਲੋਗ ਨਹੀਂ ਬਣਿਆ, ਕੱਲ੍ਹ ਗਏ ਸਨ ਗੋਇੰਦਵਾਲ ਸਾਹਿਬ ਫੇਰ ਮੇਲੇ ਤੇ। ਖੰਡ ਇਹਦੇ 'ਚ ਪਾਤੀ, ਮੈਨੂੰ ਮੇਰੇ ਹਿਸਾਬ 'ਚ ਵਾਧੂ ਲੱਗਦੀ ਖੰਡ, ਜੇ ਘੱਟ ਲੱਗੂਗੀ ਤੇ ਹੋਰ ਪਾ ਲਾਂਗੇ। ਇਸ ਤੋਂ ਬਾਅਦ ਇਹਦੇ 'ਚ ਹੋਰ ਵੀ ਸਮਾਨ ਪੈਣਾ ਅਜੇ, ਉਹ ਥੋੜ੍ਹਾ ਜਿਹਾ ਸਾਡਾ। ਹੁਣ ਆਪਾਂ ਮੈਦਾ ਮਲਣ ਲੱਗੇ ਹਾਂ ਲੱਡੂਆਂ ਲਈ, ਜਿਹੜਾ ਆਟਾ ਗੋਈਦਾ ਹੁੰਦਾ। ਇਹਦੇ 'ਚ ਪਹਿਲਾਂ ਥੋੜ੍ਹਾ ਜਿਹਾ ਘਿਓ ਜਾਂ ਤੇਲ ਜੋ ਵੀ ਤੁਸੀਂ ਵਰਤਦੇ, ਰਿਫਾਇੰਡ ਪਾ ਕੇ ਐਵੇਂ ਮਸਲ ਲੈਣਾ, ਮੋਣ ਮਤਲਬ ਆਟਾ ਗੁੰਨਣਾ ਹੈ ਜਿਵੇਂ ਆਪਾਂ ਰੋਟੀਆਂ ਦਾ ਗੁੰਨਦੇ ਉਵੇਂ, ਜ਼ਿਆਦਾ ਨਾ ਸਖਤ ਨਾ
ਪੋਲਾ।
ਲੂਜ, ਚੰਗੀ ਤਰ੍ਹਾਂ ਮਲ ਲੈਣਾ ਐਵੇਂ। ਆਟਾ ਐਵੇਂ ਹੋਣਾ ਚਾਹੀਦਾ, ਵੇਖੋ ਮੁੱਠ 'ਚ ਲਿਆ ਤੇ ਵੇਖੋ ਮੋਣ ਆਪਣਾ ਰਲ ਗਿਆ ਵਿੱਚ।
ਤੇ ਆਪਾਂ ਹੁਣ ਪਾਉਣ ਲੱਗੇ ਤੇ ਠੰਡਾ ਪਾਣੀ,
ਨਹੀਂ, ਨੋਰਮਲ।
ਨਾਰਮਲ।
ਜੇ ਸਿਆਲ ਹੈ ਤੇ ਫਿਰ ਗਰਮ ਪਾਉਣਾ।
ਉਧਰ ਮੰਮਾ ਆਟਾ ਗੁੰਨਣ ਦੇ ਆ ਉਹਦਾ ਮੈਦੇ ਦਾ ਨਾ।
ਹਾਂਜੀ, ਤੇ ਆਪਣਾ ਮੈਦਾ ਹੋ ਗਿਆ ਤਿਆਰ ਗੁੱਝ ਕੇ। ਝੱਟ ਕੋ ਇਹਨੂੰ ਆਪਾਂ ਰੈਸਟ ਤੇ ਰੱਖਣਾ। ਸਾਰਾ ਸਮਾਨ ਤਿਆਰ ਹੋਣਾ, ਆਪਾਂ ਬਸ ਬਣਾਉਣ ਹੀ ਲੱਗਣਾ। ਤੇ ਇੱਧਰ ਆਪਾਂ ਚਾਹ ਧਰਤੀ, ਕਿਉਂਕਿ ਚਾਹ ਬਿਨਾਂ ਤਾਂ ਕੰਮ ਨਹੀਂ ਚੱਲਣਾ। ਪੰਜਾਬੀਆਂ ਨੇ ਪਹਿਲਾਂ ਚਾਹ ਪੀਣੀ ਹੁੰਦੀ, ਫਿਰ ਕੋਈ ਕੰਮ ਕਰਨਾ ਹੁੰਦਾ। ਫਿਰ ਉਸ ਤੋਂ ਬਾਅਦ ਆਪਾਂ ਇੱਧਰ ਆ ਵੀ ਸਟਫਿੰਗ ਵੀ ਇਹਦੀ ਤਿਆਰ ਹੈ, ਵਿੱਚ ਜਿਹੜਾ ਆਪਾਂ ਸਮਾਨ ਭਰਨਾ ਬਸ ਰਲਾਉਣ ਵਾਲਾ ਹੀ ਰਹਿ ਗਿਆ, ਉਹ ਵੀ ਰਲਾਉਣੇ ਆ ਬਸ। ਥੋੜ੍ਹਾ ਜਿਹਾ ਸਮਾਨ ਸ਼ਹਿਰੋਂ ਲੈਣ ਗਏ ਹੋਏ, ਉਹ ਰਲਾ ਕੇ ਫਿਰ ਤੁਹਾਨੂੰ ਵਿਖਾਉਣੇ ਆ। ਤੇ ਬਸ ਹੁਣ ਬਣਾ ਕੇ ਤੇ ਆਪਾਂ ਰੱਖ ਦੇਣੇ ਆ, ਤਲਨੇ ਆ ਆਪਾਂ ਸਵੇਰੇ ਆ।
ਦੇਖਦੇ ਆ ਕੀ ਲਾਉਣਾ।
ਚਕਲਾ ਵੇਲਣਾ ਲਿਆ ਕਰਨੋ।
ਬਾਰਡਰ ਤੇ ਚੱਲ ਲੱਗਦੀਆਂ
ਚਕਲਾ ਵੇਲਣਾ।
ਕਿੱਥੇ ਲਾਉਣਾ ਵਿੱਚ ਉੱਪਰ?
ਹੈਂ, ਜਿਵੇਂ ਤੂੰ ਮਾੜਾ ਮੋਟਾ ਡਿਜ਼ਾਈਨ ਬਣ ਜਾਵੇ।
ਚੁੱਪ।
ਕੀ ਬਣਦਾ ਹੈ?
ਫਿਰ ਬਿਸਕੁਟ ਨਹੀਂ ਖਾਣੇ ਰਾਤ ਨੂੰ? ਜਾ ਚਲ ਜਾ।
ਇੱਥੇ ਬਣਨਾ ਨਹੀਂ ਐ, ਇੱਥੋਂ ਦੀ ਚਾਹੀਦੇ ਤੇ
ਜਾ ਜਾ ਜਾ
ਆਹੋ,
ਤੇ ਇਹਦੇ ਤੇ
ਵੇ ਆਲੇ ਮੇਰੇ ਪੈਸੇ ਪਾ ਦੇ।
ਤੇ ਜਿਹੜੀ ਉਹ ਟੇਪ ਜੀ ਹੁੰਦੀ ਜਿਹੜੀਆਂ ਰੱਖਦਾ, ਜੇ ਉਹ ਬੰਦਾ ਐ ਘੁਮਾ ਦੇਵੇ,
ਆਹ
ਉਹ ਸਗੋਂ ਵਧੀਆ।
ਜਿੱਦਾਂ ਐ ਲਾਈਨਾਂ ਪਾ ਦੇ ਨਾ ਨਵਦੀਪ ਦੋ ਕੁ, ਤੇ ਐ ਘੁਮਾ ਦੇਵੇ ਐ
ਹਾਂ।
ਤੇ ਘੁੰਮ ਜੂਗੀ। ਉਹਨੂੰ ਕੀ ਆ, ਰੂਟਰ ਨਾਲ ਰੂਟਰ ਨਾਲ ਘੁੰਮਣੀ ਆ।
ਵੀ ਉਵੇਂ ਜ਼ਿਆਦੀ ਜਿਵੇਂ ਸਿੰਪਲ ਜੀ ਲੱਗਦੀ ਆ ਵਿੱਚੋਂ ਹਨਾ,
ਰੂਟਰ ਨਾਲ ਹੀ ਨਿਕਲਣਾ ਉਹਦੇ।
ਹੂੰ।
ਤਾਂ ਸੋਹਣੀ ਲੱਗੂਗੀ ਨਾ।
ਨਾਲੇ ਆ ਜੋੜ ਜਿਹਾ ਵੀ ਮਿਲ ਜੂਗਾ।
ਇੱਥੋਂ ਐ ਚੱਕ ਲਵੇ ਜੋੜ ਤੋਂ ਹੀ।
ਇੱਥੇ ਉਹ ਮੇਰਾ ਇਰਾਦਾ ਸੀ ਲਿਆਣ ਕੇ ਲਾਉਣ ਦਾ, ਉਹ ਸਿੰਪਲ ਮਿਲਿਆ ਨਹੀਂ ਆ।
ਇਹ ਕੀ ਬਣਦਾ ਵੀ ਇਹ?
ਉਹ ਲੈਂਟਨੀ ਵਾਲੀ
ਇਹ ਮਾਊ।
ਮਾਊ ਬਿਸਕੁਟ ਨਹੀਂ ਖਾਣੇ ਰਾਤ ਨੂੰ ਫਿਰ?
ਦਿਖਾਈ ਵੀ, ਦਿਖਾਈ ਕੀ ਆ?
ਜਿਹੜੀ ਮੈਂ ਤੈਨੂੰ ਮੋਬਾਈਲ ਤੇ ਦਿਖਾਈਆਂ ਸੀ। ਮੇਰਾ ਉਹ ਇਰਾਦਾ ਸੀ ਇੱਥੇ ਲਿਆ ਕੇ ਨਾ ਇੱਥੋਂ
ਬਿਸਕੁਟ।
ਦਿਖਾ
ਤੱਕ ਉਹ
ਹੂੰ
ਵੀ, ਦਿਖਾਈ ਆਈ ਦਾ
ਲਾਉਣ ਦਾ ਇਰਾਦਾ ਸੀ ਇੱਥੇ।
ਮਿਲ ਗਿਆ ਨੀ ਉਹਦੇ ਕੋਲੋਂ?
ਹੈ।
ਪੀਸ ਵਾਲ ਨੂੰ ਮੈਂ ਆਖਿਆ, ਮੈਂ ਕਿਹਾ ਟੋਟੇ ਲੱਭ ਕੇ ਦੇਈਂ ਕਰ, ਮੈਂ ਸਿੰਪਲ ਮੈਨੂੰ
ਆਹੋ, ਵੇਖਾਂਗੇ ਨਾ ਭਲਾ ਜੱਚਦੀ ਹੈ ਕਿ ਕਿਵੇਂ ਦੀ।
ਉੱਤੇ ਮੈਂ ਕਿਹਾ ਲਾ ਕੇ ਰੱਖ ਕੇ ਵੇਖਾਂ। ਹਾਂ, ਉਹ ਕਹਿੰਦਾ ਮੈਂ ਤਾਂ ਲੱਭ ਕੇ ਰੱਖੂੰਗਾ।
ਉਹ ਇਹ ਕੀ ਆ? ਲਾਮੀ ਚਾ ਲਾਮੀ
ਮਾਊ।
ਇਹ ਤਾਂ ਦੱਸੋ ਪਹਿਲਾਂ।
ਮਾਊ।
ਮਾਊ।
ਕੱਲ ਤੁਹਾਡਾ ਤੇ ਮੇਲਾ ਚੰਗਾ ਬਣਿਆ ਮਾਂ ਪੁੱਤਰਾਂ ਦਾ।
ਉਹ।
ਮੈਂ ਤਾਂ ਬੋਲੇ ਕਹਿ ਪਤੋਈ
ਹੈਂ, ਇਹ ਥੱਕ ਜਾਈਦਾ ਵਾ ਕੇ।
ਹੂੰ।
ਅੱਜ ਤੇ ਦੇ ਨਿਹੰਗ ਵੀ ਮੱਕੀ ਦੀਆਂ ਰੋਟੀਆਂ ਤੇ ਬਾਬੇ ਦੂਜੇ ਵੀ
ਯਾ।
ਹੂੰ।
ਤੇ ਅਹ, ਬਾਬੇ ਸਾਰੇ ਅੱਜ ਉੱਥੇ ਆਏ ਸੀ ਨਾ ਬਾਬੇ ਬਿਧੀ ਚੰਦੀਆਂ ਦੇ, ਤੇ ਉੱਥੇ ਉਹਨਾਂ ਨੇ ਕਿੱਥੇ
ਅੱਛਾ। ਅੱਜ ਉੱਥੇ ਵੀ ਲੰਗਰ ਪੂਰਾ ਚੱਲਿਆ ਹੋਣਾ ਬਿਧੀ ਚੰਦੀਆਂ ਦਾ।
ਆ ਅਸੀਂ ਛਕਿਆ ਤੇ ਨਹੀਂ, ਘਰੋਂ ਛਕ ਆਏ ਸੀ ਤੇ ਪਰ ਬਣਦਾ ਪਿਆ ਸੀ ਮੱਕੀ ਦੀਆਂ ਰੋਟੀਆਂ।
ਅੱਛਾ। ਹੂੰ, ਸਾਗ ਤਾਂ ਕੱਲ ਵੀ ਸੀਗਾ।
ਸਾਨੂੰ ਨਹੀਂ ਉਂਝ ਮਿਲਿਆ ਸਾਗ।
ਹੂੰ।
ਸਾਗ ਨੂੰ ਮੇਰਾ ਬੜਾ ਜੀ ਕਰਦਾ ਤੇ
ਸਾਗ
ਤੇ ਸਾਗ ਤੇ ਵਾਧੂ ਸੀ ਉੱਥੇ ਤੇ।
ਉਦੋਂ ਉਦੋਂ ਜਦੋਂ ਅਸੀਂ ਉਦੋਂ ਨਹੀਂ ਵਰਤਾਇਆ ਉਹਨਾਂ ਨੇ, ਬਦਲ ਦਿੰਦੇ ਆ ਨਾ ਵਿੱਚੋਂ ਫਿਰ
ਸਾਗ ਤੇ ਕਿੰਨਾ ਤੇ ਉੱਥੇ ਰਸ਼ ਹੋਣਾ।
ਸਾਗ ਦਾ ਤਾਂ ਦੇਗਵਾਰ ਭਰਿਆ ਪਿਆ ਸੀ।
ਮੈਂ ਤੇ ਇੱਕ ਸਾਧ ਦੇ ਨਾ ਗੋਡਿਆਂ ਤੇ ਥਾਲੀ ਮਾਰੀ ਕੱਲ।
ਉਹਨਾਂ ਮੁੜ ਕੇ। ਹੈਂ।
ਚੌਧਰ ਜੀ ਚਲਾਉਂਦਾ ਆਣ ਕੇ ਜੇ ਭਾਂਡੇ ਸਾਫ਼ ਕਰਦੇ ਆ।
ਹੂੰ
ਮੈਂ ਖਲੋ ਜਾ, ਮੈਂ ਵੀ ਤਾਂ ਰਸਤਾ ਦੇ, ਮੈਂ ਗਲਾਸ ਛੱਡ ਕੇ ਆਉਣੇ।
ਹੂੰ
ਵੱਡਾ ਕਹਿੰਦਾ ਬਦਮਾਸ਼, ਮੈਂ ਖਲੋ ਜਾ ਤੈਨੂੰ ਮੈਂ ਕਿਹਾ ਮੈਂ ਬੰਦਾ ਬਣਾਉਣਾ, ਮੈਂ ਤੂੰ ਸਾਧਾਂ ਦਾ ਹੋਏਗਾ, ਮੇਰਾ ਨਹੀਂ ਕੁਛ ਕਰ ਸਕਦਾ।
ਹੂੰ ਹੂੰ।
ਉਹਨੇ ਬੰਦੇ ਨੇ ਫੜਾਈਆਂ ਥਾਲੀਆਂ ਇਦਾਂ ਕਰਕੇ ਗੋਡਾ ਅੱਗੇ ਕੀਤਾ, ਮੈਂ ਮਾਰੀ ਘੁਮਾ ਕੇ, ਫੇਰ ਹੱਥ ਧੋ ਕੇ ਭੱਜ ਗਿਆ, ਖਲੋਤਾ ਨਹੀਂ। ਮੈਂ ਆ ਇੱਧਰ। ਇੱਕ ਲਾਗੇ ਹੋਰ ਖੜਾ, ਕਹਿੰਦਾ ਤੂੰ ਸਹੀ ਕੀਤਾ ਤੇ ਮਾਰੀਆਂ, ਕਹਿੰਦਾ ਘੰਟਾ ਹੋ ਗਿਆ ਆਣ ਕੇ।
ਕਈ ਬੜੇ ਐਵੇਂ ਕਰਦੇ ਸੀ ਜਿਹੜੇ ਸੇਵਾਦਾਰ ਨਾ
ਹੂੰ।
ਪਹਿਲਾਂ ਤੇ ਉਹਨੇ ਬੀਬੀਆਂ ਇੱਥੇ ਭਾਂਡੇ ਧੋਂਦੀਆਂ ਇੱਥੋਂ ਉਠਾ ਕੇ ਤਾਂ ਉਹ ਮਗਰ ਘਲਾਈਆਂ।
ਆਪਦੇ ਆਪ ਚ।
ਮੈਂ ਕਿਹਾ ਇਹਨੂੰ ਮੈਂ ਬਣਾਉਣਾ ਬੰਦਾ, ਮੈਂ ਕਿਹਾ ਮੈਂ ਕਰ।
ਬਸ
ਮੰਮੀ, ਮੰਮਾ, ਤੂੰ ਪਾਣੀ ਦਾ ਕਿੱਥੇ ਆ?
ਲੱਗੀ ਮਾਮਾ ਚਮਚਾ
ਪਾ ਦੇ, ਪਾ ਦੇ ਖੁੱਲਾ, ਕੰਜੂਸੀ ਨਾਲ ਨਾ ਪਾ, ਉਹ ਖਾਲੀ ਜੇ ਨਹੀਂ ਵਧੀਆ ਲੱਗਦੇ। ਅੱਛਾ
ਇਹ ਮੇਰੀ ਭੈਣ ਹੀ ਸੁਨਾਮ ਵਾਲੀ।
ਅੱਛਾ, ਤੇਰੇ ਵਰਗੀ ਭਾਰੀ ਥੋੜੀ ਜਿਹੀ ਉਂਝ। ਇੰਨਾ ਨਾ ਚੌੜਾ ਕਰ, ਐਵੇਂ ਥੋੜਾ ਨੱਪਣਾ ਹੈ।
ਮੈਂ ਬਣਵਾਵਾਂ।
ਬਣਵਾ।
ਕਿੰਨੇ ਕੁ ਬਣੇ? ਬਣਾਏ ਨਹੀਂ ਹੁਣ ਮੈਂ ਕਦੀ।
ਸੌਖੇ ਹੀ ਆ, ਉਂਝ ਹੀ ਲੱਗਦੇ ਆ।
ਕਰਮਾ ਤੂੰ ਵੇਲੀ ਜਾ।
ਨੱਪਣ ਨਾ ਪਰ ਖੁੱਲ ਜਾਣਾ ਵਾ।
ਹੂੰ।
ਕਿਵੇਂ
ਨੱਪਣ ਨਾ ਖੁੱਲ ਜਾਣਾ ਮੁੜ ਕੇ ਕੜਾਈ।
ਨਹੀਂ ਖੋਲਦਾ?
ਨਹੀਂ ਖੁੱਲਦਾ, ਉੱਤੋਂ ਵੱਟ ਵੀ ਆਉਣੇ ਆ।
ਇਵੇਂ ਨਹੀਂ ਇਹ ਨਾ
ਨੱਪ ਕੇ ਰੱਖੀ ਨਾ ਉਂਗਲ, ਨੱਪ ਕੇ ਦਈ ਐਵੇਂ, ਹਾਂ ਵੱਟ ਐਵੇਂ ਨੱਪ ਕੇ ਦੇ, ਵੱਟ ਕੇ।
ਦੋਵਾਂ ਹੱਥਾਂ ਨਾਲ ਕਰਨਾ। ਜਿਵੇਂ ਆ ਵੇਖ, ਇਸ ਤਰ੍ਹਾਂ ਕਰਕੇ ਅਸੀਂ ਇਸ ਤਰ੍ਹਾਂ ਭਰਨਾ। ਇਹਦੇ ਬਣਾਏ ਸੀ।
ਬਣੀ ਕਿ ਨਹੀਂ ਬਣਾਏ ਸੀ ਆਪਾਂ?
ਨਹੀਂ, ਮੈਂ ਨਹੀਂ ਬਣਾਏ।
ਇਹ ਨਹੀਂ ਸੀ ਹੈਗੀ ਦੀਦੀ।
ਕਿੰਨਾ ਕਿੰਨਾ ਕੁ ਪਾਉਣਾ?
ਬਸ ਇੰਨਾ ਬੜਾ।
ਠੀਕ ਹੈ ਨਾ?
ਹੂੰ
ਇਸ ਤਰ੍ਹਾਂ ਠੀਕ ਹੈ ਨਾ?
ਹੂੰ।
ਜਿਵੇਂ ਇੰਜ ਕਰਕੇ ਨਾ
ਉਂਗਲਾਂ ਦੇਖੋ ਨੀਗਾ। ਮੰਮੀ, ਉਂਗਲਾਂ ਦੇਖੀ।
ਫੇਰ ਇਹਨੂੰ ਇੰਜ ਨੂੰ ਮੋੜ ਦੇਣਾ।
ਹੂੰ।
ਮੰਮੀ, ਉਂਗਲਾਂ।
ਮੈਂ ਵੀ ਉਦਾਂ ਹੀ ਅੰਦਾਜ਼ਾ ਜਿਹਾ ਹੀ, ਮੈਂ ਜਾਂ ਮੋਬਾਈਲ ਤੋਂ ਵੇਖਦੀ, ਬਣਾਇਆ ਨਹੀਂ ਮੈਂ ਕਦੀ।
ਉਂਗਲਾਂ ਵੇਖੀ।
ਖੁੱਲਣੇ ਨਹੀਂ ਚਾਹੀਦੇ
ਉਹ ਕਿੰਨਾ ਵੱਡਾ।
ਹਾਂ।
ਹਨਾ?
ਹੂੰ, ਖੁੱਲਣੇ ਨਹੀਂ ਚਾਹੀਦੇ।
ਮੰਮੀ, ਉਹਦਾ ਕਿੰਨਾ ਵੱਡਾ।
ਦੀਦੀ, ਪਾਣੀ ਬਣਾਉਣਾ।
ਕਿੱਦਾਂ?
ਪਾਣੀ।
ਪਾਣੀ ਲਾਉਣਾ?
ਪਾਣੀ ਬਿਨਾ ਖੁੱਲ ਜਾਂਦੇ ਆ ਨਾ।
ਅੱਛਾ,
ਇਹਨਾਂ ਆਪੇ ਹੀ ਗਲ ਜਾਂਦੇ ਆ।
ਹੂੰ
ਚੱਲ ਇੱਕ ਅੱਧਾ ਬਣਾਵਾਂਗੇ ਜਾਂ
ਮੰਮੀ, ਜਦੋਂ ਡੰਡੇ ਦੀ ਕਾਈ ਮਾਰੇ।
ਠੀਕ ਹੈ ਨਾ ਵਾ?
ਹੂੰ।
ਮੰਮਾ, ਜਦੋਂ ਡੰਡੇ ਦੀ ਕਾਈ ਐਵੇਂ ਐਵੇਂ ਗੁੰਨ ਵੀ ਆਪੇ ਗਲ ਜਾਂਦੇ ਆ।
ਠੀਕ।
ਐਵੇਂ ਦਾ ਬਣਿਆ ਮੇਰੇ ਕੋਲ।
ਖਿੱਚ ਦੋ, ਖਿੱਚ ਦੋ ਕੰਮ।
ਆਪਾਂ ਲੱਡੂ ਬਣਾ ਰਹੇ ਆ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਣਾਈਦੇ ਆ।
ਮੈਂ ਦੁਨੀਆ ਤੇ ਕੋਆ
ਇਹ ਇਹ
ਏ
ਇਹ ਲੱਡੂ ਬਣ ਕੇ ਤਿਆਰ ਹੋ ਗਿਆ ਵਾ।
ਆਲਾ ਦਵਾਂ ਗਿਆ।
ਇੱਥੋਂ ਮਾੜਾ ਜਿਹਾ ਖਰਾਬ ਹੋ ਗਿਆ, ਉਹ ਸਾਰਾ ਘੈਂਟ ਆ ਤੇ
ਤੂੰ ਖਾ ਗਏ ਤੂੰ ਖਾ ਕੇ
ਸਵਾਦ ਬੜੇ ਲੱਗਦੇ ਜੇ। ਤੇ ਤੁਸੀਂ ਵੀ ਕਦੇ ਘਰੇ ਬਣਾ ਕੇ ਵੇਖਿਓ। ਤੇ ਕਈ ਮੇਰੇ ਵੀਰ ਵੀਡੀਓ ਵੇਖ ਕੇ ਲਾਈਕ, ਕਮੈਂਟ, ਸਬਸਕ੍ਰਾਈਬ, ਸ਼ੇਅਰ ਨਹੀਂ ਕਰਦੇ, ਤੇ ਇਸ ਤਰ੍ਹਾਂ ਨਾ ਕਰਿਆ ਕਰੋ।
ਮੈਂ ਵਿੱਚ ਗਿਆ ਉਹ ਨਹੀਂ।
ਤੇ ਅੱਜ ਅੱਜ ਦਾ ਵਲੋਗ ਆਪਾਂ ਕਰਦੇ ਇੱਥੇ ਖਤਮ, ਕੱਟ ਦਾਂਗੇ।
ਹਜੇ ਵੀ ਆਰਡਰ ਨਹੀਂ ਹੋਇਆ, ਅਭੀ ਕਰਨਾ ਹੀ ਹੈ। ਆ ਆਟਾ ਹੀ ਬਚ ਗਿਆ।
ਇੱਧਰ ਬਣ ਗਏ ਆਪਣੇ ਐਵੇਂ, ਇਹਨਾਂ ਨੂੰ ਪਾ ਦੇਣਾ ਪੱਖੇ ਥੱਲੇ ਬਣਾ ਬਣਾ ਕੇ। ਜਦੋਂ ਆਠਰ ਜਾਣਗੇ, ਸਵੇਰ ਨੂੰ ਆਪਾਂ ਤਲਣਾ ਇਹਨਾਂ ਨੂੰ। ਹੁਣੇ ਨਹੀਂ ਤਲਣਾ ਕਿਉਂਕਿ ਓਨਾ ਹੀ ਤੇਲ ਘੱਟ ਖਾਣਗੇ ਜਿੰਨਾ ਆਪਾਂ ਇਹਨਾਂ ਨੂੰ ਹਵਾ ਫਿਰੇਗੀ।
ਅਮਨ ਨੇ ਮੇਰਾ ਨਾਮ ਪੁੱਛਿਆ।
ਕੀ ਨਾਂ ਇਹਦਾ?
ਹਾਂਜੀ, ਹੁਣ ਸੰਨੀ ਬਲੋ
Harjivan Sandhu vlog
ਬਲੋ ਬਲੋ।
blog, Harjivan Sandhu blog
ਹਾਂਜੀ, ਹੁਣ ਸੰਨੀ ਬਲੋ।
blog. ਇੱਧਰ ਵੇਖ, ਐ ਬਣਾਈ ਦੇ। ਇੱਥੋਂ ਚੁੱਕਿਆ ਐ, ਇੱਥੋਂ ਐ, ਇੱਥੋਂ ਐ।
ਇਹ ਕੀ ਬਣ ਗਿਆ ਆਪਣਾ?
ਉਹ ਲੈ ਲਾ, ਕੌਲੀ ਚ ਪਾ ਲਾ, ਪਾ ਲਾ,
ਕੁੱਕੜ ਦਾ ਲੱਡੂ ਤੁਸੀਂ ਵੇਖ ਸਕਦੇ ਹੋ।
ਆ ਲੈ, ਆ ਪਾ ਕੇ ਆਪ ਸੁੱਟਣਾ ਲਿਆ।
ਆਲੇ ਕੋਲੀ।
ਤੇ ਆਪਣੇ ਕੁੱਕੜ ਲੱਡੂ, ਕੁੱਕੜ ਲੱਡੂ।
ਕਿੰਨੇ ਬਣ ਗਏ ਗਿਣੀਏ? ਕਿੰਨੇ ਬਣ ਗਏ ਗਿਣੀਏ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ। ਇੱਕ ਸੌ ਤੇਈ ਬਣ ਗਏ। ਇੱਕ ਸੌ ਤੇਈ ਲੱਡੂ ਬਣ ਗਏ ਤੇ ਪੱਚੀ ਤੀਹ ਹੋਰ ਬਣ ਜਾਣੇ ਆ, ਜਿੰਨਾ ਕੁ ਮਸਾਲਾ ਪਿਆ, ਪੱਚੀ ਤੀਹ ਹੋਰ।
ਨਾ ਜ਼ਿਆਦੇ ਬਣ ਜਾਣੇ ਆ।
ਆ ਬਲਬ ਬੁਝਾ ਦੇ।
ਤੇ ਤੁਸੀਂ ਦੇਖ ਸਕਦੇ ਹੋ ਇੱਕ ਸੌ ਤੇਈ ਲੱਡੂ ਬਣਾਤੇ ਅਸੀਂ। ਤੇ ਇੱਧਰ ਆਪਾਂ ਕਰਦੇ ਹੁਣ ਬਲਬ ਬੰਦ। ਤੇ ਇੰਨਾ ਕੁ ਮਸਾਲਾ ਵਧਿਆ ਵਾ।